ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਸਵਾਗਤ ਹੈ ਚੈਨਲ YouTube ਵਾਲੇ ਫਾਰਮਰ ਤੇ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 2024 ਦੇ ਵਿੱਚ ਝੋਨੇ ਦੇ ਜਿਹੜੇ ਬੀਜਾਂ ਦੀ ਗੱਲ ਹੈ, ਕਿਉਂਕਿ ਸਰਕਾਰ ਵੱਲੋਂ ਕੁਛ ਕੁ ਬੀਜ ਬੈਨ ਕਰ ਦਿੱਤੇ ਗਏ ਨੇ ਤੇ ਕੁਛ ਕੁ ਸੈਲਰ ਮਾਲਕਾਂ ਦੇ ਨਾਲ ਡਿਸਪਿਊਟ ਚੱਲਣ ਦੇ ਕਾਰਨ ਸਰਕਾਰ ਨੇ ਆਪਣਾ ਪੱਖ ਰੱਖਦੇ ਹੋਏ ਦੋ ਕੁ ਬੀਜ ਬੈਨ ਕੀਤੇ ਨੇ, ਤੇ ਜਿਨ੍ਹਾਂ ਦੇ ਕਰਕੇ ਕਿਸਾਨਾਂ ਦੇ ਵਿੱਚ ਥੋੜ੍ਹੀ ਜਿਹੀ ਕਨਫਿਊਜ਼ਨ ਪੈਦਾ ਹੋ ਚੁੱਕੀ ਹੈ ਵੀ ਕਿਹੜਾ ਬੀਜ ਬੀਜਿਆ ਜਾਵੇ, ਕਿਹੜਾ ਨਾ ਬੀਜਿਆ ਜਾਵੇ। ਅਤੇ ਕੁਛ ਕੁ ਕਿਸਾਨ ਕੁਛ ਬੀਜਾਂ ਨੂੰ ਜ਼ਿਆਦਾ ਪ੍ਰੈਫਰੈਂਸ ਦੇ ਰਹੇ ਨੇ, ਤੇ ਉਹ ਕਿਹੜੇ ਬੀਜ ਨੇ, ਤੁਹਾਨੂੰ ਸਾਰੀ ਗੱਲ ਦੱਸਾਂਗੇ ਜੀ ਅੱਜ ਦੀ ਵੀਡੀਓ ਦੇ ਵਿੱਚ। ਸਾਰੀ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਇਸ ਟਾਈਮ ਜਿਹੜਾ ਜ਼ਿਆਦਾਤਰ ਟੌਪ ਤਿੰਨ ਬੀਜ ਨੇ, ਉਹ ਕਿਹੜੇ ਵਿਕ ਰਹੇ ਨੇ, ਕਿਸਾਨ ਵੀਰਾਂ ਦੇ ਰਾਹੀਂ ਖਰੀਦੇ ਜਾ ਰਹੇ ਨੇ। ਅਸੀਂ ਗੱਲ ਕੀਤੀ ਹੈ ਕੁਛ ਕੁ ਜਿਹੜੇ ਦੁਕਾਨ ਮਾਲਕ ਨੇ, ਕਿਸਾਨ ਸੀਡ ਸਟੋਰ ਵਰਗੇ ਬੰਦਿਆਂ ਤੋਂ ਵੀ ਜਿਹੜੇ ਬੀਜ ਦੇ ਜ਼ਿਆਦਾਤਰ ਵੇਚਣ ਦਾ ਕੰਮ ਕਰਦੇ ਨੇ, ਉਹਨਾਂ ਦੀ ਜੋ ਵੀ ਆਊਟਪੁੱਟ ਆਈ ਹੈ ਤੁਹਾਡੇ ਤੱਕ ਲੈ ਕੇ ਹਾਜ਼ਰ ਹੁੰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਕਿਸਾਨ ਵੀਰ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ ਪਰ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਆਪਣੇ ਯਾਰਾਂ ਦੋਸਤਾਂ ਬੇਲੀਆਂ ਦੇ ਨਾਲ, WhatsApp ਗਰੁੱਪਾਂ ਰਾਹੀਂ ਜਾਂ Facebook ਰਾਹੀਂ, ਕਿਸੇ ਤਰੀਕੇ ਨਾਲ ਵੀ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਤਾਂ ਕਿ ਉਹਨਾਂ ਤੱਕ ਵੀ ਇਹ ਲੋੜੀਂਦੀ ਜਾਣਕਾਰੀ ਪਹੁੰਚ ਸਕੇ। ਨੀਚੇ ਕਮੈਂਟ ਬਾਕਸ ਦੇ ਵਿੱਚ ਆਪਣਾ ਪਿੰਡ, ਸ਼ਹਿਰ ਜਾਂ ਜ਼ਿਲ੍ਹਾ ਜ਼ਰੂਰ ਦੱਸਿਓ ਕਮੈਂਟ ਬਾਕਸ ਕਰਕੇ, ਤੇ ਬਾਕੀ ਨਾਲ ਇੱਕ ਆਪਣਾ ਕਮੈਂਟ ਕਰ ਦਿਓ ਕਿ ਤੁਸੀਂ ਇਸ ਸਾਲ ਝੋਨੇ ਦਾ ਕਿਹੜਾ ਬੀਜ ਜਾਂ ਬਾਸਮਤੀ ਦਾ ਕਿਹੜਾ ਬੀਜ ਲਗਾ ਰਹੇ ਹੋ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਸਾਡੇ ਦਰਸ਼ਕ ਵੀਰ ਕਿਹੜੇ ਬੀਜ ਦੀ ਜ਼ਿਆਦਾ ਪ੍ਰੈਫਰੈਂਸ ਦੇ ਰਹੇ ਨੇ। ਗੱਲ ਕਰ ਲੈਂਦੇ ਆ ਬੀਜਾਂ ਦੀ। ਅਗਰ ਗੱਲ ਕਰੀਏ ਝੋਨੇ ਦੇ 2024 ਦੇ ਬੀਜਾਂ ਦੇ ਵਿੱਚ, ਸਾਡਾ ਨੰਬਰ 1 ਤੋਂ ਬੀਜ ਚੱਲ ਰਿਹਾ ਜੀ, ਉਹ ਹੈ ਜੀ PR 126, 28, 29, 131 ਵਿੱਚੋਂ, ਕਿਉਂਕਿ ਇਹ PR quality ਦੇ ਚਾਰ ਬੀਜ ਜ਼ਿਆਦਾ ਵਿਕ ਰਹੇ ਨੇ। ਉਹਨਾਂ ਵਿੱਚੋਂ ਜਿਹੜਾ ਸਭ ਤੋਂ ਨੰਬਰ 1 ਤੇ ਵਿਕ ਰਿਹਾ ਜੀ, ਉਹ ਹੈ ਜੀ PR 126 ਅਤੇ 131। ਇਹ ਦੋ ਬੀਜ PR quality ਦੇ ਵਿੱਚੋਂ ਸਭ ਤੋਂ ਜ਼ਿਆਦਾ ਲੱਗ ਰਹੇ ਨੇ। ਦੂਜੇ ਨੰਬਰ ਤੇ ਹੈ ਜੀ ਸੁਪਰੀਮ 110। ਸੁਪਰੀਮ 110 ਵੀ ਬਹੁਤ ਜ਼ਿਆਦਾ ਪੰਜਾਬ ਦੇ ਵਾਧੂ ਹਿੱਸਿਆਂ ਦੇ ਵਿੱਚ ਲਗਾਇਆ ਜਾ ਰਿਹਾ ਹੈ ਤੇ ਇਸ ਦਾ ਝਾੜ ਵੀ ਠੀਕ ਹੈ ਜੀ, ਤੇ ਬਾਕੀ ਕੋਈ ਬਹੁਤ ਵੱਡੀਆਂ ਬਿਮਾਰੀਆਂ ਤੋਂ ਵੀ ਐਡੀ ਵੱਡੀ ਕੋਈ ਇਹਦੀ ਗੱਲਬਾਤ ਨਹੀਂ ਹੈ। ਬਾਕੀ ਓਵਰਆਲ ਬਿਮਾਰੀ ਤਾਂ ਟਾਈਮ ਦੇ ਨਾਲ ਪਤਾ ਲੱਗਦੀ ਹੈ ਕਿਸਾਨ ਵੀਰਾਂ ਨੂੰ, ਤੇ ਮਤਲਬ ਇਹ ਹੈ ਕਿ ਰੋਕਥਾਮ ਇਹਦੇ ਵਿੱਚ ਜ਼ਿਆਦਾ ਵਧੀਆ ਹੈ ਤੇ ਇਹਨਾਂ ਦੋ ਤਿੰਨ ਬੀਜਾਂ ਨੂੰ ਜ਼ਿਆਦਾ ਪ੍ਰੈਫਰ ਕਰ ਰਹੇ ਨੇ। ਤੀਜੇ ਨੰਬਰ ਤੇ ਆਉਂਦੇ ਨੇ ਹਾਈਬ੍ਰਿਡ ਦੇ ਬੀਜ। ਹਾਈਬ੍ਰਿਡ ਦਾ ਜਿਹੜਾ ਬੀਜ ਆ, ਉਹਦੇ ਵਿੱਚ ਸਭ ਤੋਂ ਜ਼ਿਆਦਾ ਸਾਵਾ ਦਾ 7301 ਅਤੇ 7501, ਇਹ ਦੋ ਬੀਜ ਜ਼ਿਆਦਾ ਵਿਕ ਰਹੇ ਨੇ। ਜਿਹੜੇ ਵੀਰਾਂ ਨੇ ਇਹ ਬੀਜ ਪ੍ਰੈਫਰ ਕੀਤੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਇਹ ਮਹਿੰਗੇ ਵੀ ਮਿਲ ਰਹੇ ਨੇ, 2000 ਤੋਂ ਲੈ ਕੇ 2700 ਰੁਪਏ ਤੱਕ ਮਿਲ ਰਿਹਾ ਰੇਟ, ਕਿਉਂਕਿ ਇਹ ਏਰੀਆ ਮਾਝੇ ਦੇ ਵਿੱਚ ਜ਼ਿਆਦਾਤਰ ਲਗਾਏ ਜਾ ਰਹੇ ਨੇ, ਕਿਉਂਕਿ ਉੱਥੇ ਸਬਜ਼ੀ ਜਿੱਥੇ ਜ਼ਿਆਦਾ ਲੱਗਦੀ ਹੈ, ਕਿਉਂਕਿ ਛੇਤੀ ਟਾਈਮ ਨਾਲ ਖੇਤ ਖਾਲੀ ਕਰਨੇ ਹੁੰਦੇ ਨੇ ਤੇ ਵਧੀਆ ਝਾੜ ਚਾਹੀਦਾ ਹੈ ਅਗਰ ਖੇਤਾਂ ਨੂੰ, ਤਾਂ ਉੱਥੇ ਇਹ ਬੀਜ ਪ੍ਰੈਫਰ ਹੋ ਰਹੇ ਨੇ। ਇਸ ਦਾ ਝਾੜ ਪਿਛਲੇ 2 ਸਾਲਾਂ ਦੀ ਅਗਰ ਐਵਰੇਜ ਕੱਢੀ ਤਾਂ 38 ਕੁਆਂਟਲ ਦੇ ਨੇੜੇ ਤੇੜੇ ਇਸ ਦਾ ਝਾੜ ਦੇਖਿਆ ਗਿਆ ਹੈ। ਬਿਮਾਰੀਆਂ ਤੋਂ ਵੀ ਬਹੁਤ ਵਧੀਆ ਇਸ ਦਾ ਇਲਾਜ ਚੱਲਦਾ ਹੈ ਜੀ, ਕੋਈ ਬਹੁਤ ਵੱਡੀ ਕਾਰਵਾਈ ਕਿਸਾਨ ਵੀਰਾਂ ਨੂੰ ਨਹੀਂ ਕਰਨੀ ਪੈਂਦੀ, ਖਰਚਾ ਘੱਟ ਹੈ ਜੀ ਇਸ ਦਾ। ਤੇ ਬਾਕੀ ਓਵਰਆਲ ਗੱਲ ਕਰੀਏ ਤਾਂ ਇਹ ਤਿੰਨ ਚਾਰ ਬੀਜ ਜਿਹੜੇ ਨੇ ਜ਼ਿਆਦਾਤਰ ਵਿਕ ਰਹੇ ਨੇ, ਨੰਬਰ 1 ਤੇ PR 126 ਤੇ 131।
131 ਦੀ ਬਹੁਤ ਜ਼ਿਆਦਾ ਹਾਈਪ ਬਣੀ ਹੋਈ ਹੈ ਜੀ, ਤੇ ਬਾਕੀ ਦੇਖਦੇ ਹਾਂ ਇਸ ਸਾਲ ਇਹ ਕਿਵੇਂ ਦਾ ਪਰਫਾਰਮ ਕਰਦਾ ਹੈ, ਕਿਵੇਂ ਦਾ ਝਾੜ ਦਿੰਦਾ ਹੈ। ਸੁਪਰੀਮ 110 ਤੇ ਸਾਵਾ ਦਾ 7301 ਤੇ 7501, ਇਹ ਚਾਰ ਤੋਂ ਪੰਜ ਬੀਜ ਨੇ ਜੋ ਨੰਬਰ 3, 1, 2, 3 ਤੇ ਚੱਲ ਰਹੇ ਨੇ ਪੰਜਾਬ ਦੇ ਵਿੱਚ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਦੱਸਿਓ ਜੀ, ਤੁਸੀਂ ਕਿਹੜਾ ਬੀਜ ਇਸ ਵਾਰ ਇਸਤੇਮਾਲ ਕਰ ਰਹੇ ਹੋ ਤੇ ਤੁਹਾਡਾ ਪਿਛਲਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਸੀ ਉਸ ਬੀਜ ਦੇ ਨਾਲ। ਤੇ ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਅਜਿਹੀਆਂ ਵੀਡੀਓਜ਼ ਅਸੀਂ ਹੋਰ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਬੇਲੀਆਂ ਦੇ ਨਾਲ, ਬਾਕੀ ਕਿਸਾਨ ਵੀਰਾਂ ਦੇ ਨਾਲ, ਤੇ ਕਮੈਂਟ ਬਾਕਸ ਵਿੱਚ ਆਪਣਾ ਪਿੰਡ, ਸ਼ਹਿਰ, ਜ਼ਿਲ੍ਹਾ ਤੇ ਤੁਸੀਂ ਇਸ ਵਾਰ ਕਿਹੜਾ ਬੀਜ ਬੀਜ ਰਹੇ ਹੋ, ਜ਼ਰੂਰ ਲਿਖ ਕੇ ਜਾਇਓ ਜੀ। ਧੰਨਵਾਦ ਸਾਰਿਆਂ ਦਾ।